ਹੁਣ ਕੀ ਵਜ੍ਹਾ ਰਹਿ ਗਈ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਆਈਵੀਐਫ ਨਹੀਂ ਸੀ ਤੇ ਹੁਣ ਆਈਵੀਐਫ ਨੂੰ ਬੜੇ ਅਪਰੂਵ ਹੋ ਰਿਹਾ, ਕਿਉਂ ਇਹ ਲੋੜ ਪੈ ਗਈ ਕਿ ਆਈਵੀਐਫ ਜਿਹੜਾ ਹੁਣ ਕਰਾਉਣਾ ਪੈ ਰਿਹਾ?
ਪੁਰਾਣੇ ਸਮੇਂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਜਿਹੜੀਆਂ ਕੁੜੀਆਂ ਦੀ ਮੈਰਿਜਸ ਸੀਗੀਆਂ, ਉਹ ਅਰਲੀ ਏਜ 'ਤੇ ਹੁੰਦੀਆਂ ਸੀ। ਸੈਕਿੰਡ ਨੰਬਰ ਦੇ ਉੱਤੇ ਘਰ 'ਚ ਕੰਮਕਾਰ ਵੀ ਕਾਫੀ ਹੁੰਦਾ ਸੀ, ਨਾ ਹੀ ਮੋਬਾਈਲਸ ਵਗੈਰਾ ਸੀ, ਸਿਟਿੰਗ ਜ਼ਿਆਦਾ ਨਹੀਂ ਸੀ, ਖਾਣਾ ਪੀਣਾ ਵੀ ਉਹਨਾਂ ਦਾ ਠੀਕ ਸੀ, ਜੰਕ ਫੂਡ ਨਹੀਂ ਸੀ ਖਾਂਦੇ ਲੋਕ ਜ਼ਿਆਦਾ ਅਤੇ ਸਟਰੈਸ ਨਹੀਂ ਸੀ, ਅਤੇ ਇਸ ਕਰਕੇ ਜਿਹੜੀ ਉਹਨਾਂ ਦੀ ਫਰਟੀਲਿਟੀ ਪਾਵਰ ਸੀ ਉਹ ਵਧੀਆ ਸੀ। ਅੱਜ ਦੇ ਅਗਰ ਆਪਾਂ ਟਾਈਮ ਦੀ ਗੱਲ ਕਰੀਏ, ਕੋਲਡ ਡਰਿੰਕਸ ਵਗੈਰਾ ਉਹ ਬਹੁਤ ਯੂਜ਼ ਕਰਦੇ ਆ ਬੱਚੇ ਅਤੇ ਡਾਇਰੀ ਪ੍ਰੋਡਕਟਸ ਬਹੁਤ ਯੂਜ਼ ਕਰਨ ਲੱਗ ਗਏ।
ਵੇਟ ਵੱਧ ਜਾਏ ਜਾਂ ਫਿਰ ਉਹ ਜੰਕ ਫੂਡਸ ਖਾਂਦਾ ਆ, ਉਹਦੇ ਖਾਣ ਪਾਣੀ ਦੇ ਉੱਤੇ ਇਹ ਵਜ੍ਹਾ ਵੀ ਰਹਿੰਦੀ ਹੈ।
ਹਾਂਜੀ, ਫਰਾਈਡ ਫਰੂਟਸ ਨਹੀਂ ਖਾਣੇ ਚਾਹੀਦੇ, ਕੋਲਡ ਡਰਿੰਕਸ, ਜੰਕ ਫੂਡਸ, ਜ਼ਿਆਦਾ ਮਿੱਠਾ, ਔਰਗੈਨਿਕ ਫੂਡ ਜ਼ਿਆਦਾ ਖਾਣਾ ਚਾਹੀਦਾ, ਸਟਰੈਸ ਨੂੰ ਜਿਹੜਾ ਅਵੋਇਡ ਕਰਨਾ ਚਾਹੀਦਾ।
ਕਿੰਨੇ ਕੁ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਇਸ ਵੇਲੇ ਜਿਹੜੇ ਆਏ ਨੇ ਤੇ ਕਿੰਨੇ ਕੁ ਨੂੰ ਜਿਹੜੀ ਉਮੀਦ ਹੈ ਕਿ ਸਾਡੇ ਘਰ ਦੇ ਵਿੱਚ ਹੁਣ ਖੁਸ਼ੀਆਂ ਆਉਣਗੀਆਂ?
ਸਾਡੇ ਇੱਥੇ ਸੈਂਟਰ ਦੇ ਉੱਤੇ ਕਾਫੀ ਪੇਸ਼ੈਂਟਸ ਆ ਜਿਹੜੇ ਦੂਰੋਂ ਨੇੜਿਓਂ ਆ ਚੁੱਕੇ ਨੇ, ਆਊਟ ਆਫ ਸਟੇਟ ਵੀ ਆ ਚੁੱਕੇ ਆ, ਈਵਨ ਫੋਰਨ ਕੰਟਰੀਜ਼ ਤੋਂ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਆ। ਕਾਫੀ ਪੇਸ਼ੈਂਟ ਆ ਰਹੇ ਨੇ ਔਰ ਕਾਫੀ ਪ੍ਰੈਗਨੈਂਟ ਵੀ ਹੋ ਗਏ ਆ।
ਨਾਭੇ ਜੁੜੇ ਨੇ ਜਿਨ੍ਹਾਂ ਦੇ ਬੇਬੀ ਨਹੀਂ ਹੁੰਦਾ, ਤਲਾਕ ਤੱਕ ਚਲੇ ਜਾਂਦੇ ਨੇ। ਹੁਣ ਉਹ ਤਲਾਕ ਦੇਣ ਦੀ ਲੋੜ ਨਹੀਂ, ਤਲਾਕ ਲੈਣ ਦੀ ਲੋੜ ਨਹੀਂ।
ਜੀ, ਆਈਵੀਐਫ ਦੇ ਨਾਲ ਜਿਹੜੇ ਜਿਨ੍ਹਾਂ ਨੂੰ ਬੱਚਾ ਨਹੀਂ ਹੋ ਰਿਹਾ, ਉਹ ਪੇਸ਼ੈਂਟ ਇਸ ਤੋਂ ਪੂਰਾ ਪੂਰਾ ਲਾਭ ਉਠਾ ਸਕਦੇ ਆ। ਉਹਨਾਂ ਨੂੰ ਅਰਲੀ ਡਿਸੀਜ਼ਨ ਲੈਣ ਦੀ ਜ਼ਰੂਰਤ ਆ ਜਿਨ੍ਹਾਂ ਦੇ ਬੇਬੀ ਨੇ ਜਾ ਕੇ ਜਾਏ ਕਿ ਉਹ ਬਹੁਤ ਜ਼ਿਆਦਾ ਲੇਟ ਏਜ ਦੇ ਉੱਤੇ ਕੰਸੈਪਸ਼ਨ ਕਰਨ, ਉਹਨਾਂ ਨੂੰ ਅਰਲੀ ਡਿਸੀਜ਼ਨ ਹੀ ਲੈ ਲੈਣਾ ਚਾਹੀਦਾ।
ਆਈਵੀਐਫ ਲੋਕਾਂ ਦੇ ਵਿੱਚ ਬੜਾ ਵਿਚਾਰਧਾਰਾ ਹੈ ਕਿ ਬੜਾ ਮਹਿੰਗਾ ਇਲਾਜ ਹੈ, ਬੜਾ ਕੋਸਟਲੀ ਹੈ, ਸਾਡੇ ਆਮ ਬਸ ਬੰਦੇ ਤੋਂ ਬਾਹਰ ਹੁੰਦਾ। ਕਿ ਤੁਹਾਡੇ ਵੱਲੋਂ ਕੋਈ ਇਦਾਂ ਦਾ ਹੈ, ਉਹਦੀ ਹੈਲਪ ਕੀਤੀ ਜਾ ਸਕਦੀ ਹੈ ਕਿ ਕੋਈ ਪੇਸ਼ੈਂਟ ਆਵੇ, ਗਰੀਬ ਹੋਵੇ ਤੇ ਉਹ ਆਈਵੀਐਫ ਥਰੂ ਬੱਚਾ ਅਡਾਪਟ ਕਰਨਾ, ਬੱਚਾ ਲੈਣਾ ਚਾਹੁੰਦਾ ਹੋਵੇ?
ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪਏਗਾ ਵੀ ਉਹਦੇ ਵਿੱਚ ਜਿਹੜੀ ਆ ਪ੍ਰੋਬਲਮ ਕੀ ਆ, ਪੇਸ਼ੈਂਟ ਦੇ ਵਿੱਚ ਕਿੱਥੇ ਪ੍ਰੋਬਲਮ ਆ ਰਹੀ ਹੈ, ਉਹਨੂੰ ਬੱਚਾ ਕਿਉਂ ਨਹੀਂ ਹੋ ਰਿਹਾ। ਸਮ ਟਾਈਮਸ ਕੀ ਹੁੰਦਾ ਹੈਗਾ ਤੇ ਜਿਹੜੀ ਪ੍ਰੋਬਲਮ ਸਾਨੂੰ ਜਦੋਂ ਅਸੀਂ ਇਵੈਲੂਏਟ ਕਰਦੇ ਹਾਂ ਤੇ ਕਈ ਜਿਹੜੀਆਂ ਪ੍ਰੋਬਲਮ ਨੇ ਉਹ ਮੈਡੀਕਲ ਟਰੀਟਮੈਂਟ ਦੇ ਨਾਲ ਸੋਲਵ ਹੋ ਸਕਦੀਆਂ ਨੇ। ਅਗਰ ਉਹਨਾਂ ਦੀ ਪ੍ਰੋਬਲਮ ਮੈਡੀਕਲ ਟਰੀਟਮੈਂਟ ਨਾਲ ਸੋਲਵ ਨਹੀਂ ਹੋ ਰਹੀ, then ਅਸੀਂ ਉਹਨਾਂ ਨੂੰ ਚਲੋ ਅਗਰ ਆਈਵੀਐਫ ਸੁਜੈਸਟ ਕਰਦੇ ਹਾਂ ਤਾਂ ਅਸੀਂ ਸਾਡੀਆਂ ਕੁਛ ਆਰਗੇਨਾਈਜੇਸ਼ਨਸ ਹੈਗੀਆਂ ਨੇ, ਐਨਜੀਓਸ, ਜਿਹਨਾਂ ਜਿਹੜੀਆਂ ਹੈਲਪ ਕਰਦੀਆਂ ਨੇ।
ਕੀ ਐਡਰੈਸ ਹੈ, ਕੀ ਕੰਟੈਕਟਸ ਹੈ, ਕਿੱਥੇ ਤੁਹਾਨੂੰ ਮਿਲਣਾ ਹੋਵੇ?
ਸਾਡਾ ਜਿਹੜਾ ਹਸਪੀਟਲ ਹੈਗਾ ਇਹ ਹਾਈਵੇ ਦੇ ਉੱਤੇ ਹੈਗਾ, ਜਿਹੜੀ ਚੰਡੀਗੜ੍ਹ ਨੂੰ ਰੋਡ ਜਾਂਦੀ ਹੈ, ਸਾਡੇ ਮਤਲਬ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ।
ਅੱਜ ਹਰ ਮਾਂ ਦਾ ਇੱਕ ਸੁਪਨਾ ਹੁੰਦਾ ਹੈ ਕਿ ਉਹਦੇ ਝੋਲੀ ਵਿੱਚ ਇੱਕ ਲਾਲ ਹੋਵੇ, ਘਰ ਦੇ ਵਿੱਚ ਅ, ਨੰਨਾ ਬੱਚਾ ਖੇਡਦਾ ਨਜ਼ਰ ਆਵੇ, ਜਾਂ ਫਿਰ ਅ, ਬਜ਼ੁਰਗਾਂ ਦੀ ਕਹਾਵਤ ਹੈ ਕਿ ਘਰ ਦੇ ਵਿੱਚ ਵੰਸ਼ ਦਾ ਵਧਣਾ ਬਹੁਤ ਜ਼ਰੂਰੀ ਹੈ। ਪਰ ਜੇ ਹੁਣ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਨਵੇਂ ਵਿਆਹ ਜੋੜੇ ਬਹੁਤ ਜਿਹੜੇ ਆ, ਜਿਨ੍ਹਾਂ ਦੇ ਤਿੰਨ ਚਾਰ ਚਾਰ ਪੰਜ ਪੰਜ ਸਾਲ ਵਿਆਹ ਨੂੰ ਹੋ ਜਾਂਦੇ, ਪਰ ਉਹਨਾਂ ਦੇ ਬੇਬੀ ਕਨਸੀਵ ਨਹੀਂ ਹੁੰਦਾ। ਕਈ ਵਜਾਵਾਂ ਰਹਿੰਦੀਆਂ ਨੇ, ਕੀ ਕਾਰਨ ਰਹਿੰਦੇ ਨੇ, ਇਹ ਜਾਣਾਂਗੇ ਆਪਾਂ ਸਾਡੇ ਨਾਲ ਡਾਕਟਰ ਰਮਨਪ੍ਰੀਤ ਜੀ। ਰਮਨਪ੍ਰੀਤ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਕੀ ਵਜ੍ਹਾ ਰਹਿੰਦੀ ਆ ਨਵ ਜੋੜੇ ਆਉਂਦੇ ਨੇ ਜਾਂ ਫਿਰ ਅ, ਕਈ ਏਜਡ ਜੋੜੇ ਹੋ ਜਾਂਦੇ ਨੇ, ਉਹਨਾਂ ਦੇ ਵੀ ਬੇਬੀ ਨਹੀਂ ਹੁੰਦਾ, ਅ, ਕੀ ਵਜ੍ਹਾ ਹੁੰਦੀ ਹੈ, ਕਿਉਂ ਨਹੀਂ ਬੇਬੀ ਜਿਹੜਾ ਕਨਸੀਵ ਕਰ ਸਕਦੇ ਹੋ?
ਸਭ ਤੋਂ ਪਹਿਲੀ ਗੱਲ ਤਾਂ ਸਾਡੇ ਜਿਹੜੇ ਇੱਧਰ ਮੈਰਿਜਸ ਨੇ ਬਹੁਤ ਜ਼ਿਆਦਾ ਉਮਰ 'ਤੇ ਹੋ ਰਹੀਆਂ ਨੇ, ਜਿਹਦੇ ਕਰਕੇ ਹਸਬੈਂਡ ਦੀ ਵੀ ਏਜ ਜ਼ਿਆਦਾ ਹੋਈ ਹੁੰਦੀ ਹੈ ਔਰ ਜਿਹੜੀ ਵਾਈਫ ਆ ਉਹਦੀ ਵੀ ਏਜ ਜ਼ਿਆਦਾ ਹੋਈ ਹੁੰਦੀ ਆ, ਜਿਹਦੇ ਕਰਕੇ ਉਹਨਾਂ ਨੂੰ ਜਿਹੜੀ ਕੰਸੈਪਸ਼ਨ ਆ ਉਹ ਨਹੀਂ ਨਹੀਂ ਹੋ ਪਾਉਂਦੀ। ਸੈਕਿੰਡ ਨੰਬਰ ਦੇ ਉੱਤੇ ਜ਼ਿਆਦਾ ਜਿਹੜੇ ਸਾਡੇ ਖਾਣੇ ਪੀਣੇ ਦੀਆਂ ਜਿਹੜੀਆਂ ਹੈਬਿਟਸ ਆ ਉਹ ਨਹੀਂ ਸਹੀ ਹੈਗੀਆਂ, ਡਾਈਟਰੀ ਫੈਕਟਰਸ ਕਹਿ ਲਓ, ਜਾਂ ਫਿਰ ਮੋਟੇ ਹੋਣ ਲੱਗ ਜਾਂਦਾ ਸੈਡੈਂਟਰੀ ਹੈਬਿਟਸ ਕਰਕੇ, ਲੈਕ ਆਫ ਐਕਸਰਸਾਈਜ਼ ਕਰਕੇ, ਉਹਦੇ ਨਾਲ ਵੀ ਬਹੁਤ ਜ਼ਿਆਦਾ। ਫਿਰ ਜ਼ਿਆਦਾ ਲੋਕ ਅਲਕੋਹਲ ਵੀ ਕੰਜ਼ਿਊਮ ਕਰਦੇ ਆ, ਅਲਕੋਹਲ ਵੀ, ਸਮੋਕਿੰਗ ਦੇ ਨਾਲ ਵੀ ਬਹੁਤ ਜਿਹੜਾ ਹੈਗਾ ਜਿਹੜੀ ਆ ਸਪਰਮ ਕਾਊਂਟ ਵਗੈਰਾ ਰਿਡਿਊਸ ਹੁੰਦੀ ਆ। ਅਤੇ ਬਾਕੀ ਰਹਿੰਦੀਆਂ ਜਿਹੜੀਆਂ ਫੀ ਫੀਮੇਲ ਦੇ ਵਿੱਚ ਰਸੌਲੀਆਂ ਜਿਹੜੀਆਂ ਨੇ ਉਹ ਕਾਫੀ ਕਾਮਨ ਹੋ ਹੋ ਰਹੀਆਂ ਨੇ, ਫਾਈਬਰੋਇਡਸ ਜਿਹੜੇ ਬਹੁਤ ਜ਼ਿਆਦਾ ਕਾਮਨ ਆ, ਜਾਂ ਪਾਣੀ ਵਾਲੀਆਂ ਰਸੌਲੀਆਂ ਕਹਿ ਲਓ ਅੰਡੇਦਾਨੀ ਵਿੱਚ ਜਿਹੜੀਆਂ ਬਣ ਜਾਂਦੀਆਂ, ਉਹ ਯੰਗਸਟਰਸ ਦੇ ਵਿੱਚ ਤੁਸੀਂ ਜੰਕ ਫੂਡਸ ਵਗੈਰਾ ਲੋਕ ਖਾਂਦੇ ਨੇ ਬਹੁਤ ਜ਼ਿਆਦਾ, ਉਹਦੇ ਨਾਲ ਹੋ ਰਹੀਆਂ ਨੂੰ ਕਹਿੰਦੇ ਪੋਲੀਸਿਸਟਿਕ ਓਵਰੀਜ਼। ਜਾਂ ਫਿਰ ਜਿਹੜੇ ਯੂਟਰਸ ਦੇ ਵਿੱਚ ਕੁਛ ਪ੍ਰੋਬਲਮ ਆ ਜਾਵੇ, ਯੂਟਰਸ ਦੇ ਕੋਈ ਅੰਦਰ ਸੈਪਟਮ ਹੋਵੇ ਜਾਂ ਅੰਦਰ ਯੂਟਰਸ ਅੰਦਰ ਜੁੜਿਆ ਹੋਵੇ ਜਿਹਨੂੰ ਅਸੀਂ ਐਸ਼ਰਮੈਨ ਕਹਿ ਦਿੰਦੇ ਹਾਂ, ਜਾਂ ਯੂਟਰਸ ਦੀ ਕੋਈ ਕੋਈ ਟੀ ਬੀ ਹੋਵੇ, ਪੈਲਵਿਕ ਟਿਊਬਰਕਲੋਸਿਸ ਅਸੀਂ ਕਹਿ ਦਿੰਦੇ ਹਾਂ, ਇਹ ਕਾਫੀ ਕਾਮਨ ਹੈ, ਜਾਂ ਟਿਊਬਾਂ ਦਾ ਬਲੋਕ ਹੋਣਾ, ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਇਨਫਰਟੀਲਿਟੀ ਦੇ ਨਾਲ ਰਿਲੇਟਡ ਆ ਅਤੇ ਇਹਨਾਂ ਦੀ ਟਰੀਟਮੈਂਟ ਆ ਜਿਹੜੀ ਉਹ ਬਹੁਤ ਜ਼ਰੂਰੀ ਆ। ਬਾਕੀ ਜ਼ਿਆਦਾ ਉਮਰ ਦੇ ਵਿੱਚ ਜਿਹੜੀ ਆ ਲੋ ਏ ਐਮ ਐਚ ਹੋ ਜਾਂਦਾ, ਓਵਰੀਜ਼ ਦੇ ਜਿਹੜੀਆਂ ਪ੍ਰੋਪਰ ਅੰਡੇ ਨਹੀਂ ਬਣਦੇ ਹੈਗੇ, ਜਾਂ ਹਸਬੈਂਡ ਦੀ ਏਜ ਜ਼ਿਆਦਾ, ਉਹਦੇ ਵਿੱਚ ਸ਼ੁਕਰਾਣੂ ਨਹੀਂ ਪ੍ਰੋਪਰ ਬਣਦੇ, ਅਤੇ ਜਿਹਦੇ ਕਰਕੇ ਦੋਨਾਂ ਪਾਰਟਨਰਸ ਦੇ ਵਿੱਚ ਵੀ ਪ੍ਰੋਬਲਮ ਸਕਦੀ ਹੈ, ਇਹਦੇ ਨਾਲ ਵੀ ਹੋ ਸਕਦੀ ਹੈ ਇਹ ਇਨਫਰਟੀਲਿਟੀ ਦੀ ਪ੍ਰੋਬਲਮ। ਅਤੇ ਕੋਈ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਜਿਹਨਾਂ ਨੂੰ ਬੱਚਾ ਹੋਣ 'ਚ ਪ੍ਰੋਬਲਮ ਆ ਰਹੀ ਹੈ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ ਵੀ ਜਿਵੇਂ ਪਹਿਲਾ ਬੇਬੀ ਆਪਾਂ ਆਈਵੀਐਫ ਥਰੂ ਲੈ ਲਿਆ, ਜਦੋਂ ਸੈਕੰਡ ਬੇਬੀ ਦੀ ਪਲਾਨ ਹੁੰਦਾ ਆ ਕਿ ਉਸ ਵੇਲੇ ਫਿਰ ਆਈਵੀਐਫ ਦੀ ਲੋੜ ਹੈ ਕਿ ਨੈਚੁਰਲੀ ਫਿਰ ਹੋ ਸਕਦਾ ਹੈ?
ਦੇਖੋ, ਕਈ ਵਾਰੀ ਕੀ ਹੁੰਦਾ ਵੀ ਜਿਹੜਾ ਆਈਵੀਐਫ ਜਦੋਂ ਬੱਚਾ ਹੋ ਜਾਂਦਾ, ਚਾਹੇ ਕਿ ਆਈਵੀਐਫ ਦੇ ਰਾਹੀਂ ਬੱਚਾ ਚਾਹੇ ਹੋ ਗਿਆ ਉਹਨੂੰ, ਜੇ ਉਹਦੀ ਉਮਰ ਠੀਕ ਹੈ, ਲਾਈਕ ਉਹਦੇ ਅੰਦਰ ਆਪਣੇ ਅੰਡੇ ਬਣਦੇ ਨੇ, ਅੰਡੇ ਅੰਡੇ ਵੀ ਬਣਦੇ ਆ ਪਰ ਉਹਨਾਂ ਨੂੰ ਬੱਚਾ ਨਹੀਂ ਹੋ ਰਿਹਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਅਨਐਕਸਪਲੇਨਡ ਇਨਫਰਟੀਲਿਟੀ, ਵੀ ਸਭ ਕੁਛ ਹੀ ਠੀਕ ਆ ਪਰ ਬੱਚਾ ਨਹੀਂ ਹੋ ਰਿਹਾ, ਟਾਈਮ ਹੋ ਗਿਆ ਮੈਰਿਜ ਹੋਈ ਨੂੰ। ਅਤੇ ਕਈ ਵਾਰੀ ਬੱਚਾ ਹੋਣਾ ਹੀ ਇੱਕ ਇਲਾਜ ਹੋ ਜਾਂਦਾ ਕਿ ਉਹ ਜਿਹੜੀ ਪੇਸ਼ੈਂਟ ਨੂੰ ਇਹ ਪ੍ਰੋਬਲਮ ਆ ਬੱਚਾ ਨਾ ਹੋਣ ਦੇ ਵਿੱਚ, ਕਿਉਂਕਿ ਜਦੋਂ ਅੰਦਰ ਹਾਰਮੋਨਸ ਬਣਦੇ ਆ, ਨਾਈਨ ਮੰਥਸ ਪੇਸ਼ੈਂਟ ਪ੍ਰੈਗਨੈਂਟ ਰਹਿੰਦਾ, ਤਾਂ ਉਹਦੇ ਨਾਲ ਜਿਹੜੀ ਆ ਉਹ ਅੰਦਰ ਵਾਲੀ ਜਿਹੜੀ ਪ੍ਰੋਬਲਮ ਆ ਉਹ ਠੀਕ ਹੋ ਜਾਂਦੀ ਆ। ਕਈ ਵਾਰੀ ਇੱਦਾਂ ਦੇਖਣ 'ਚ ਆਇਆ ਸਾਡੇ ਵੀ ਨੌਲੇਜ ਦੇ ਵਿੱਚ ਇੱਥੇ, ਤੇ ਪੇਸ਼ੈਂਟ ਆਪਣੇ ਆਪ ਵੀ ਪ੍ਰੈਗਨੈਂਟ ਹੋ ਸਕਦਾ, ਪਰ ਉਹ ਜੇ ਏਜ ਯੰਗ ਆ ਉਹਦੀ। ਜੇ ਉਹ ਲੇਟ ਏਜ ਦੇ ਵਿੱਚ ਆ, then ਫਿਰ ਉਹ ਉਹਦੇ ਵਿੱਚ ਤਾਂ ਪ੍ਰੋਬਲਮ ਆਉਂਦੀ ਹੈ, ਫਿਰ ਕਈ ਵਾਰੀ ਆਈਵੀਐਫ ਕਰਨਾ ਹੀ ਪੈਂਦਾ ਹੈ।
ਤੇ ਡਾਕਟਰ ਸਾਹਿਬ, ਇਹ ਵੀ ਹੈ ਵੀ ਜਿੱਦਾਂ ਲੇਡੀ ਦੇ ਵਿੱਚ ਜਿਹੜੇ ਆ ਉਹਦੇ ਅੰਡੇ ਨੇ ਜਾਂ ਫਿਰ ਜੈਂਟ ਦੇ ਸ਼ੁਕਰਾਣੂ, ਉਹ ਕੋਈ ਪਰਸੈਂਟ ਹੋਣੀ ਚਾਹੀਦੀ ਹੈ ਕਿ ਇੰਨੇ ਹੋਣ ਤਾਂ ਹੀ ਜਿਹੜਾ ਲੇਡੀ ਜਿਹੜੀ ਆ ਪ੍ਰੈਗਨੈਂਟ ਹੋ ਸਕਦੀ ਹੈ, ਤਾਂ ਹੀ ਉਹ ਇੱਕ ਪਰਸੈਂਟ ਹੁੰਦੀ ਹੈ ਕੁਝ?
ਹਾਂਜੀ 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 ਸਾਨੂੰ ਅੰਦਰ ਅੰਡੇ ਜਿਹੜੇ ਆ ਉਹ ਵਧੀਆ ਮਿਲਣੇ ਚਾਹੀਦੇ ਆ। ਉਹਦਾ ਸਾਡਾ ਆਪਣਾ ਅਸੈਸਮੈਂਟ ਹੁੰਦੀ ਹੈ ਵੀ ਕਿੰਨੇ ਕੁ ਸਾਨੂੰ ਮਿਲ ਸਕਦੇ ਆ, ਹਰ ਕਿਸੇ ਦਾ ਵੇਰੀ ਕਰਦਾ ਹੈ। ਸ਼ੁਕਰਾਣੂਆਂ ਦੀ ਵੀ ਇੱਦਾਂ ਹੀ ਅਸੈਸਮੈਂਟ ਹੁੰਦੀ ਹੈ, ਤੇ ਘੱਟ ਤੋਂ ਘੱਟ ਅਗਰ ਇਕਸੀ ਵੀ ਕਰਨੀ ਹੈ ਤਾਂ ਦਸ ਮਿਲੀਅਨ ਕਾਊਂਟ ਤਾਂ ਹੋਣੀ ਚਾਹੀਦੀ ਹੈ ਸਾਡੇ ਕੋਲ।
ਜੀ, ਤੇ ਤੁਸੀਂ ਫੂਡਸ ਦੀ ਗੱਲ ਕੀਤੀ ਹੈ ਜਾਂ weight ਦੀ ਗੱਲ ਕੀਤੀ ਸੀ ਕਿ weight ਵੱਧ ਜਾਏ ਜਾਂ ਫਿਰ ਉਹ ਜੰਕ ਫੂਡਸ ਖਾਂਦਾ ਆ, ਉਹਦੇ ਖਾਣ ਪਾਣੀ ਦੇ ਉੱਤੇ ਇਹ ਵਜ੍ਹਾ ਵੀ ਰਹਿੰਦੀ ਹੈ?
ਹਾਂਜੀ, ਫਰਾਈਡ ਫੂਡਸ ਨਹੀਂ ਖਾਣੇ ਚਾਹੀਦੇ, ਕੋਲਡ ਡਰਿੰਕਸ, ਜੰਕ ਫੂਡਸ, ਜ਼ਿਆਦਾ ਮਿੱਠਾ, ਜ਼ਿਆਦਾ ਜਿਹੜੀ ਹੈਗੀਆਂ ਆਇਲਸ, ਜ਼ਿਆਦਾ ਡਾਇਰੀ ਪ੍ਰੋਡਕਟਸ, ਇਹਦੇ ਨਾਲ ਜਿਹੜਾ ਹੈਗਾ ਉਹ ਸਾਡੀ ਜਾਂ ਜਿਹਦੇ ਵਿੱਚ ਔਰਗੈਨਿਕ ਫੂਡ ਜ਼ਿਆਦਾ ਖਾਣਾ ਚਾਹੀਦਾ, ਸਟ੍ਰੈਸ ਨੂੰ ਜਿਹੜਾ ਅਵੋਇਡ ਕਰਨਾ ਚਾਹੀਦਾ, ਇਹ ਵਾਲੀਆਂ ਚੀਜ਼ਾਂ ਹੈਲਪ ਕਰਦੀਆਂ। ਸਮੋਕਿੰਗ ਨਹੀਂ ਕਰਨੀ ਚਾਹੀਦੀ, ਅਲਕੋਹਲ ਨਹੀਂ ਕਰਨੀ ਚਾਹੀਦੀ, ਰੈੱਡ ਮੀਟ ਜਿਹੜੀ ਆ ਉਹ ਬਹੁਤ ਜ਼ਿਆਦਾ weight ਵਧਾਉਂਦਾ, ਨਹੀਂ ਖਾਣਾ ਚਾਹੀਦਾ।
ਤੇ ਇਸ ਫੈਕਟਰ ਦਾ ਫਰਕ ਪੈਂਦਾ?
ਏਜ ਫੈਕਟਰ, ਹਾਂਜੀ, ਬਿਲਕੁਲ ਫੈਂ- ਪੈਂਦਾ ਜੀ। ਯੰਗ ਏਜ ਦੇ ਵਿੱਚ ਕੰਸੈਪਸ਼ਨ ਦਾ ਰੇਟ ਜ਼ਿਆਦਾ ਹੁੰਦਾ, ਤੇ ਜਿਹੜੀ ਜਦੋਂ ਪੈਂਤੀ ਤੋਂ ਬਾਅਦ ਤੁਸੀਂ ਹੋ ਜਾਂਦੇ ਹੋ, ਤੀਹ ਤੋਂ ਬਾਅਦ ਹੀ ਤੁਸੀਂ ਸਮਝ ਲਓ, ਪੈਂਤੀ ਤੋਂ ਬਾਅਦ, ਤੇ ਜਿਹੜੇ ਏ ਐਮ ਐਚ ਲੈਵਲ ਆ ਉਹ ਡਾਊਨ ਚਲੇ ਜਾਂਦੇ ਆ, ਤੇ ਜਿਹਦੇ ਕਰਕੇ ਪ੍ਰੈਗਨੈਂਸੀ 'ਚ ਪ੍ਰੋਬਲਮ ਆਉਂਦੀ ਹੈ।
ਡਾਕਟਰ ਸਾਹਿਬ, ਜੇ ਆਪਾਂ ਥੋੜਾ ਜਿਹਾ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਉਸ ਵੇਲੇ ਕੋਈ ਆਈਵੀਐਫ ਹੁੰਦਾ ਹੀ ਨਹੀਂ ਸੀ। ਆਮ ਦੇਖਿਆ ਘਰਾਂ ਦੇ ਵਿੱਚ ਅੱਠ ਅੱਠ ਨੌ ਨੌ ਬੱਚੇ ਇਹਨਾਂ ਦੇ ਘਰ ਖੇਡਦੇ ਹੁੰਦੇ ਸੀ। ਹੁਣ ਕੀ ਵਜ੍ਹਾ ਰਹਿ ਗਈ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਆਈਵੀਐਫ ਨਹੀਂ ਸੀ ਤੇ ਹੁਣ ਆਈਵੀਐਫ ਨੂੰ ਬੜੇ ਪ੍ਰੋਪਰ ਹੋ ਰਿਹਾ, ਕਿਉਂ ਇਹ ਲੋੜ ਪੈ ਗਈ ਕਿ ਆਈਵੀਐਫ ਜਿਹੜਾ ਹੁਣ ਕਰਾਉਣਾ ਪੈ ਰਿਹਾ ਲੋਕਾਂ ਨੂੰ?
ਪੁਰਾਣੇ ਸਮੇਂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਜਿਹੜੀਆਂ ਲੇਡੀਜ਼ ਦੀ, ਜਿਹੜੀ ਕੁੜੀਆਂ ਦੀ ਮੈਰਿਜਸ ਸੀਗੀਆਂ, ਉਹ ਅਰਲੀ ਏਜ ਤੇ ਹੁੰਦੀਆਂ ਸੀ। ਸੈਕਿੰਡ ਨੰਬਰ ਦੇ ਉੱਤੇ ਘਰ 'ਚ ਕੰਮਕਾਰ ਵੀ ਕਾਫੀ ਹੁੰਦਾ ਸੀ, ਵਰਕਰਸ ਨਹੀਂ ਸੀ ਹੁੰਦੇ ਤੇ ਨਾ ਹੀ ਮੋਬਾਈਲਸ ਵਗੈਰਾ ਸੀ, ਸਿਟਿੰਗ ਜ਼ਿਆਦਾ ਨਹੀਂ ਸੀ। ਲੋਕਾਂ ਨੇ ਘਰੇ ਪਸ਼ੂ ਵਗੈਰਾ ਵੀ ਰੱਖੇ ਹੁੰਦੇ ਸੀ, ਉਹ ਵੀ ਕੰਮ ਕਰਦੇ ਸੀ, ਤੇ ਲਾਈਕ ਉਹਨਾਂ ਦੇ ਵਿੱਚ ਬੇਸਿਕਲੀ ਜਿਹੜਾ ਸੈਡੈਂਟਰੀ ਲਾਈਫ ਸਟਾਈਲ ਨਹੀਂ ਸੀ, ਤੇ ਜਿਹਦੇ ਕਰਕੇ ਜਿਹੜੀ ਉਹਨਾਂ ਦੀ ਜਿਹੜੀ ਫਰਟੀਲਿਟੀ ਪਾਵਰ ਔਰ ਖਾਣਾ ਪੀਣਾ ਵੀ ਉਹਨਾਂ ਦਾ ਠੀਕ ਸੀ, ਜੰਕ ਫੂਡ ਨਹੀਂ ਸੀ ਖਾਂਦੇ ਲੋਕ ਜ਼ਿਆਦਾ ਤੇ ਸਟ੍ਰੈਸ ਨਹੀਂ ਸੀ, ਤੇ ਇਸ ਕਰਕੇ ਜਿਹੜੀ ਉਹਨਾਂ ਦੀ ਫਰਟੀਲਿਟੀ ਪਾਵਰ ਸੀ ਉਹ ਵਧੀਆ ਸੀ। ਤੇ ਅ- ਅੱਜ ਦੇ ਅ- ਅਗਰ ਆਪਾਂ ਟਾਈਮ ਦੀ ਗੱਲ ਕਰੀਏ ਤੇ ਜਿਹੜੇ ਯੰਗ ਲੋਕ, ਜਿਹੜੇ ਯੰਗ ਏਜ ਦੇ ਵਿੱਚ ਹੀ ਮੋਬਾਈਲ ਸਾਰਿਆਂ ਦੇ ਕੋਲ ਆ, ਬੱਚਿਆਂ ਦੇ ਕੋਲ ਆ, ਜਿਹਦੇ ਨਾਲ ਜਿਹੜਾ ਉਹਦਾ weight ਵੱਧ ਰਿਹਾ। ਬੱਚੇ ਇੱਕ ਜਗ੍ਹਾ 'ਤੇ ਰੋਟੀ ਖਾਂਦੇ ਵੀ ਮੋਬਾਈਲ ਦੇਖਦੇ ਆ, ਠੀਕ ਹੈ ਨਾ? ਅਤੇ ਬਾਕੀ ਸੈਕਿੰਡ ਨੰਬਰ ਦੇ ਉੱਤੇ ਉਹਨਾਂ ਦੀ ਜਿਹੜੀ ਡਾਈਟ ਦੇ ਵਿੱਚ ਬਾਹਰਲੇ ਜਿਹੜੀਆਂ ਡਾਈਟ ਫਟ ਮਤਲਬ ਲਾਈਕ ਆਪਾਂ ਕਹਿ ਲਓ ਕੋਲਡ ਡਰਿੰਕਸ ਵਗੈਰਾ, ਉਹ ਬਹੁਤ ਯੂਜ਼ ਕਰਦੇ ਆ ਬੱਚੇ, ਅਤੇ ਡਾਇਰੀ ਪ੍ਰੋਡਕਟਸ ਬਹੁਤ ਯੂਜ਼ ਕਰਨ ਲੱਗ ਗਏ, ਅਤੇ ਈਵਨ ਮਾਂ ਪਿਓ ਵੀ ਬਹੁਤ ਅਵੇਅਰ ਆ ਕਿ ਸਾਡੇ ਬੱਚੇ ਵੀਕ ਨਾ ਹੋਣ ਜਾਂ ਕੁਛ ਵੀ ਉਹਨਾਂ ਦਾ, ਅਤੇ ਜਿਹਦੇ ਕਰਕੇ ਜਿਹੜਾ ਇੱਕ ਮੈਟਾਬੋਲਿਕ ਕੋਜ਼ ਆ, ਉਹ ਬਹੁਤ ਜ਼ਿਆਦਾ ਪ੍ਰੋਬਲਮ ਵਾਲਾ ਹੈਗਾ, ਅਤੇ ਉਹ ਅੱਗੇ ਜਾ ਕੇ ਹੀ ਇਹ ਇੱਕ ਮੈਟਾਬੋਲਿਕ ਕੋਜ਼ ਆ ਜਿਹੜਾ ਉਹ ਇਨਫਰਟੀਲਿਟੀ ਨੂੰ ਜਨਮ ਦਿੰਦਾ, ਅਤੇ ਜੇ ਅਗਰ ਇਸ ਨੂੰ ਆਪਾਂ ਰਿਵਰਸ ਪਹਿਲਾਂ ਹੀ ਟਾਈਮ ਨਾਲ ਕਰ ਦਈਏ ਤਾਂ ਇਹ ਠੀਕ ਹੋ ਸਕਦੀ ਹੈ।
ਪਰ ਬਹੁਤ ਸਾਰੇ ਪੇਸ਼ੈਂਟ ਜਾਂ ਬਹੁਤ ਸਾਰੇ ਲੋਕ ਹੀ ਕਹਿ ਦਿੰਦੇ ਆਈਵੀਐਫ ਇੱਕ ਆਪਰੇਟ ਹੈ, ਆਪਰੇਸ਼ਨ ਹੈ। ਕੀ ਕਹਿਣਾ ਚਾਹੁੰਦੇ ਇਹੋ ਜਿਹੇ ਲੋਕ ਜਿਹੜੇ?
ਨਹੀਂ, ਆਈਵੀਐਫ ਜਿਹੜਾ ਹੈਗਾ ਇਹ ਇੱਕ ਡੇ ਕੇਅਰ ਪ੍ਰੋਸੀਜਰ ਹੈ। ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਐਡਮਿਸ਼ਨ ਦੀ ਨਹੀਂ ਜ਼ਰੂਰਤ ਪੈਂਦੀ, ਔਰ ਜਿਹੜੀ ਅੱਜ ਕੱਲ੍ਹ ਦੀ ਆਪਾਂ ਮੈਡੀਸਨਸ ਜਿਹੜੀ ਆਪਾਂ ਯੂਜ਼ ਕਰਦੇ ਹਾਂ, ਉਹ ਲਾਈਕ ਉਹਦੇ ਕੋਈ ਸਾਈਡ ਇਫੈਕਟਸ ਵੀ ਨਹੀਂ ਹੈਗੇ ਜ਼ਿਆਦਾ, ਅਤੇ ten to twelve days medication ਲੱਗਦੀ ਹੈ। ਉਸ ਤੋਂ ਬਾਅਦ ਸ਼ੋਰਟ ਅਨੈਸਥੀਸੀਆ ਦੇ ਕੇ ਪੇਸ਼ੈਂਟ ਦੇ ਜਿਹੜੇ ਐਗਸ ਅਸੀਂ ਕੱਢ ਲੈਂਦੇ ਹਾਂ, ਅਤੇ ਨਹੀਂ, ਇਹਦੇ ਵਿੱਚ ਕੋਈ ਵੱਡਾ ਆਪਰੇਟ ਨਹੀਂ ਹੈਗਾ ਇਹ।
ਡਾਕਟਰ ਸਾਹਿਬ, ਇਹਦਾ ਇਨ ਕੇਸ ਜਦੋਂ ਤੋਂ ਤੁਸੀਂ ਇਸ ਆਈਵੀਐਫ ਨੂੰ ਟਰੀਟ ਕਰ ਰਹੇ ਹੋ, ਕਿੰਨੇ ਕੁ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਇਸ ਵੇਲੇ ਜਿਹੜੇ ਆਏ ਨੇ ਤੇ ਕਿੰਨੇ ਕੁ ਨੂੰ ਜਿਹੜੀ ਉਮੀਦ ਹੈ ਕਿ ਸਾਡੇ ਘਰ ਦੇ ਵਿੱਚ ਹੁਣ ਖੁਸ਼ੀਆਂ ਆਉਣਗੀਆਂ?
ਸਾਡੇ ਇੱਥੇ ਸੈਂਟਰ ਦੇ ਉੱਤੇ ਕਾਫੀ ਪੇਸ਼ੈਂਟਸ ਆ ਜਿਹੜੇ ਦੂਰੋਂ ਨੇੜਿਓਂ ਆ ਚੁੱਕੇ ਨੇ, ਆਊਟ ਆਫ ਸਟੇਟ ਵੀ ਆ ਚੁੱਕੇ ਆ, ਈਵਨ ਫੋਰਨ ਕੰਟਰੀਜ਼ ਤੋਂ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਔਰ ਕਾਫੀ ਪੇਸ਼ੈਂਟ ਆ ਰਹੇ ਨੇ ਔਰ ਕਾਫੀ ਪ੍ਰੈਗਨੈਂਟ ਵੀ ਹੋ ਗਏ ਆ।
ਲੱਗਦਾ ਸਕਸੈਸ ਜਿਹੜਾ ਅੱਛੀ ਹੈ।
ਹਾਂਜੀ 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 ਪ੍ਰੈਗਨੈਂਸੀ ਉਹਨਾਂ ਦੀ ਔਨਗੋਇੰਗ ਹੈ, ਚੱਲਦੀ ਪਈ ਹੈ।
ਤੇ ਡਾਕਟਰ ਸਾਹਿਬ, ਜਦੋਂ ਕੋਈ ਲੇਡੀ ਹਾਂ ਔਨਗੋਇੰਗ ਹੈ, ਮਤਲਬ ਡਿਲੀਵਰੀ ਨਹੀਂ ਹਲੇ, ਪ੍ਰੈਗਨੈਂਸੀ। ਇਨ ਕੇਸ ਜਦੋਂ ਅ, ਕੋਈ ਲੇਡੀ ਆਈਵੀਐਫ ਥਰੂ ਪ੍ਰੈਗਨੈਂਟ ਹੁੰਦੀ ਆ, ਉਹਦੇ ਲਈ ਫਿਰ ਕੀ ਹਦਾਇਤਾਂ ਹੁੰਦੀਆਂ, ਕੀ ਕਿੰਨਾ ਉਹਨੂੰ ਕਿੱਦਾਂ ਪਰਹੇਜ਼ ਰੱਖਣੇ ਚਾਹੀਦੇ ਆ, ਕਿਵੇਂ ਉਹਦੀ ਟਰੀਟਮੈਂਟ ਚਾਹੀਦੀ, ਕਿੰਨਾ ਉਹਨੂੰ ਮੈਡੀਕਲ ਜਿਹੜੀ ਟਰੀਟਮੈਂਟ ਦੀ ਵੀ ਲੋੜ ਹੈ, ਕਿੱਦਾਂ ਕਿੱਦਾਂ ਦੀ ਸਟੈਪ ਵਾਈਜ਼ ਉਹਨੂੰ ਚੱਲਣਾ ਚਾਹੀਦਾ ਆ?
ਜਦੋਂ ਕੋਈ ਵੀ ਪੇਸ਼ੈਂਟ ਆਈਵੀਐਫ ਰਾਹੀਂ ਪ੍ਰੈਗਨੈਂਟ ਹੁੰਦਾ ਤੇ ਉਹਨਾਂ ਨੂੰ ਜਿਹੜੇ ਘੱਟੋ ਘੱਟ ਤਿੰਨ ਮਹੀਨੇ ਪੇਸ਼ੈਂਟਸ ਨੂੰ ਇੰਜੈਕਸ਼ਨ ਲੈਣੇ ਪੈਂਦੇ ਆ ਪ੍ਰੋਜੈਸਟਰੋਨ ਵਗੈਰਾ ਦੇ, ਔਰ ਕਾਫੀ ਮੈਡੀਕੇਸ਼ਨ ਉਹਦੀ ਚੱਲਦੀ ਹੈ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਮੈਡੀਕੇਸ਼ਨ ਅਸੀਂ ਟੇਪਰ ਆਫ ਕਰ ਦਿੰਦੇ ਹਾਂ, ਅਤੇ ਉਹਨਾਂ ਦੇ ਕੁਛ ਮੈਡੀਕੇਸ਼ਨ ਜਿਹੜੀ ਰਿਕਮੈਂਡਡ ਹੁੰਦੀਆਂ ਨੇ ਉਹ ਰਹਿ ਜਾਂਦੀਆਂ ਨੇ, ਅਤੇ ਲਗਭਗ ਅੱਠਵੇਂ ਨੌਵੇਂ ਮਹੀਨੇ ਤੱਕ ਤਾਂ ਜੇ ਉਹਨੂੰ ਕੋਈ ਕੰਪਲੀਕੇਸ਼ਨ ਨਹੀਂ ਤਾਂ ਸਿਰਫ ਜਿਹੜਾ ਨੋਰਮਲ ਪ੍ਰੈਗਨੈਂਸੀ ਦੀ ਤਰ੍ਹਾਂ ਅਸੀਂ ਮੈਡੀਕੇਸ਼ਨ ਦੇ ਦਈਦੀ ਆ। ਬਾਕੀ ਉਹਨਾਂ ਦੀਆਂ ਰੂਟੀਨ ਸਕੈਨਸ ਵਗੈਰਾ, ਜਿੱਦਾਂ ਅਸੀਂ ਨੋਰਮਲ ਪ੍ਰੈਗਨੈਂਸੀ 'ਚ ਰੂਲ ਆਊਟ ਕਰਦੇ ਹਾਂ ਕੋਈ ਬੇਬੀ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਜਾਂ ਕੁਛ ਵੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ, ਰੂਟੀਨ ਇਨਵੈਸਟੀਗੇਸ਼ਨਸ, ਰੂਟੀਨ ਸਕੈਨਸ ਉਹ ਉੱਦਾਂ ਹੀ ਚੱਲਦਾ ਰਹਿੰਦਾ ਨੋਰਮਲ ਵਾਂਗੂ, ਔਰ ਉਹਨਾਂ ਨੂੰ ਇੱਕ ਅੱਛੇ ਸੈਂਟਰ ਤੋਂ ਹੀ ਕਰਵਾਉਣਾ ਚਾਹੀਦਾ ਹੈਗਾ ਕਿ ਜਿੱਥੋਂ ਕੋਈ ਸਪੈਸ਼ਲਿਸਟ ਡਾਕਟਰ ਹੋਵੇ ਇਹਨਾਂ ਚੀਜ਼ਾਂ ਨੂੰ ਡੀਲ ਕਰਨੇ ਵਾਲਾ।
ਮਤਲਬ ਕਹਿਣ ਤੋਂ ਭਾਵ ਹੈ ਜਿਹੜਾ ਲੇਡੀ ਆਈਵੀਐਫ ਥਰੂ ਪ੍ਰੈਗਨੈਂਟ ਹੁੰਦੀ ਹੈ, ਜਦੋਂ ਉਹਦੀ ਡਿਲੀਵਰੀ ਹੁੰਦੀ ਆ, ਉਹਨੂੰ ਵੀ ਕਿਸੇ ਡਾਕਟਰ ਦੇ ਥਰੂ ਹੀ ਜਿਹੜੀ ਡਿਲੀਵਰੀ ਕਰਾਉਣੀ ਚਾਹੀਦੀ ਹੈ।
ਹਾਂਜੀ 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 ਹਾਂਜੀ
ਜਿਵੇਂ ਆਮ ਕਹਿੰਦੇ ਪਿੰਡਾਂ 'ਚ ਘਰਾਂ 'ਚ ਦਾਈਆਂ ਕਰਦੇ, ਉਹ ਚੀਜ਼ ਨਹੀਂ।
ਕਿਉਂਕਿ ਆਈਵੀਐਫ ਦੇ ਰਾਹੀਂ ਕਈ ਵਾਰੀ ਟਵਿੰਸ ਵੀ ਹੁੰਦੇ ਨੇ, ਕਈ ਵਾਰੀ ਟ੍ਰਿਪਲੈਟਸ ਵੀ ਹੁੰਦੇ ਨੇ, ਜਾਂ ਉਹਨਾਂ ਦੀ ਆਪਣੀ ਪ੍ਰੈਗਨੈਂਸੀ ਆਲਰੇਡੀ, ਦੇਖੋ, ਉਹਨਾਂ ਦੇ ਬੱਚਾ ਨਹੀਂ ਹੋਇਆ ਮੀਨਸ ਕੋਈ ਨਾ ਕੋਈ ਕਾਰਨ ਰਿਹਾ ਹੋਏਗਾ ਨਾ ਨਾ ਬੱਚਾ ਹੋਣ ਦਾ। ਪ੍ਰੈਸ਼ੀਅਸ ਪ੍ਰੈਗਨੈਂਸੀ ਹੁੰਦੀਆਂ ਨੇ ਤੇ ਉਹ ਆਮ ਡਾਕਟਰ ਕੋਲ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਸਪੈਸ਼ਲਿਸਟ ਡਾਕਟਰ ਜਿਹੜੇ ਆਬਸਟੈਟਿਕਸ ਨਾਲ ਡੀਲ ਕਰਦੇ ਨੇ, ਉਹਨਾਂ ਦੇ ਕੋਲ ਜਾਣਾ ਚਾਹੀਦਾ।
ਲੋਕ ਨੇ ਜਾਂ ਜਿਹੜੇ ਨਵ ਜੁੜੇ ਨੇ, ਜਿਨ੍ਹਾਂ ਦੇ ਬੇਬੀ ਨਹੀਂ ਹੁੰਦਾ, ਤਲਾਕ ਤੱਕ ਚਲੇ ਜਾਂਦੇ ਨੇ। ਹੁਣ ਉਹ ਤਲਾਕ ਦੇਣ ਦੀ ਲੋੜ ਨਹੀਂ, ਤਲਾਕ ਲੈਣ ਦੀ ਲੋੜ ਨਹੀਂ।
ਨਹੀਂ ਨਹੀਂ
ਆਈਵੀਐਫ ਇੱਕ ਇਹੋ ਜਿਹਾ ਸਹਾਰਾ ਬਣ ਗਿਆ, ਇੱਕ ਇਹੋ ਜਿਹਾ ਚਾਨਣ ਹੈ ਕਿ ਉਹਨਾਂ ਦੇ ਘਰ ਜਿਹੜਾ ਅ, ਘਰ ਦਾ ਚਿਰਾਗ ਉਹ ਦੇਖ ਸਕਦੇ ਨੇ, ਉਹਨਾਂ ਦਾ ਵੰਸ਼ ਅੱਗੇ ਵੱਧ ਸਕਦਾ ਹੈ।
ਹਾਂਜੀ, ਆਈਵੀਐਫ ਦੇ ਨਾਲ ਜਿਹੜੇ ਜਿਨ੍ਹਾਂ ਨੂੰ ਬੱਚਾ ਨਹੀਂ ਹੋ ਰਿਹਾ, ਉਹ ਪੇਸ਼ੈਂਟ ਇਸ ਤੋਂ ਪੂਰਾ ਪੂਰਾ ਲਾਭ ਉਠਾ ਸਕਦੇ ਆ।
ਮਤਲਬ ਹੁਣ ਤਲਾਕ ਦੀਆਂ ਅ, ਜਿਹੜੀਆਂ
ਨਹੀਂ ਨਹੀਂ ਜੀ, ਨਹੀਂ, ਡਾਈਵੋਰਸ।
ਘਰ 'ਚ ਖੁਸ਼ੀਆਂ ਵਾਪਸ, ਉਹੀ ਜਿਹੜੀਆਂ ਰੌਣਕ।
ਉਹਨਾਂ ਨੂੰ ਅਰਲੀ ਡਿਸੀਜਨ ਲੈਣ ਦੀ ਜ਼ਰੂਰਤ ਆ ਜਿਨ੍ਹਾਂ ਦੇ ਬੇਬੀ ਨੇ ਜਾ ਕੇ ਜਾਏ ਕਿ ਉਹ ਬਹੁਤ ਜ਼ਿਆਦਾ ਲੇਟ ਏਜ ਦੇ ਉੱਤੇ ਕੰਸੈਪਸ਼ਨ ਕਰਨ, ਉਹਨਾਂ ਨੂੰ ਅਰਲੀ ਡਿਸੀਜਨ ਹੀ ਲੈ ਲੈਣਾ ਚਾਹੀਦਾ।
ਡਾਕਟਰ ਸਾਹਿਬ, ਅੱਜ ਕੱਲ੍ਹ ਦੇਖਿਆ ਜਾਂਦਾ ਬਹੁਤ ਅ, ਘੱਟ ਏਜ ਦੀਆਂ ਲੜਕੀਆਂ, ਉਹਨਾਂ ਦੇ ਰਸੌਲੀਆਂ ਦੀ ਇੱਕ ਬੜੀ ਪ੍ਰੋਬਲਮ ਆਉਂਦੀ ਹੈ। ਉਹ ਬੱਚੇ ਦੇ ਜਦੋਂ ਕੋਈ ਟੈਸਟ ਕਰਾਉਂਦੇ, ਕਹਿੰਦੇ ਤੁਹਾਡੇ ਰਸੌਲੀਆਂ ਜੀ। ਕੀ ਵਜ੍ਹਾ ਰਹਿੰਦੀ ਹੈ, ਕੀ ਕਾਰਨ ਰਹਿੰਦਾ ਕਿ ਇੱਕ ਛੋਟੀ ਏਜ ਦੇ ਵਿੱਚ ਇੱਕ ਲੜਕੀ ਦੇ ਜਾਂ ਵੂਮਨ ਦੇ ਜਿਹੜੇ ਆ ਉਹ ਰਸੌਲੀਆਂ ਦੀ?
ਰੂਟੀਨ ਅਸੀਂ ਓਪੀਡੀ ਦੇ ਵਿੱਚ ਇੱਥੇ ਦੇਖੀਦਾ ਕਿ ਜਿਹੜੀਆਂ ਯੰਗ ਕੁੜੀਆਂ ਨੇ, ਉਹਨਾਂ ਦੀ ਹੈਲਥ ਬਹੁਤ ਜ਼ਿਆਦਾ ਜਿਹੜੀ ਆ ਇਸ਼ੂਜ਼ ਰਹਿੰਦੇ ਨੇ। ਉਹਦੇ ਵਿੱਚ ਓਬਿਸਿਟੀ ਬਹੁਤ ਜ਼ਿਆਦਾ ਕਾਮਨ ਆ, ਮੋਟਾਪਾ, ਜਿਹਦੇ ਵਿੱਚ ਜਿਹੜੇ ਬੱਚੇ ਆ ਉਹ ਆਪਣੀ ਡਾਈਟ ਸਹੀ ਨਹੀਂ ਰੱਖਦੇ, ਜਿਹਦੇ ਨਾਲ ਉਹਨਾਂ ਨੂੰ ਮੋਟਾਪਾ ਆਉਣ ਲੱਗ ਜਾਂਦਾ। ਮੋਟਾਪਾ ਹੀ ਇੱਕ ਜਿਹੜੀ ਆ ਇਹ ਪੋਲੀਸਿਸਟਿਕ ਓਵਰੀਜ਼ ਨੂੰ ਜਨਮ ਦਿੰਦਾ। ਔਰ ਇਹਦੇ ਵਿੱਚ ਕੀ ਆ, ਜਿਹੜੀ ਅੰਡੇਦਾਨੀ ਵਿੱਚ ਛੋਟੇ ਛੋਟੇ ਪਾਣੀ ਵਾਲੀਆਂ ਸਿਸਟ ਬਣ ਜਾਂਦੀਆਂ, ਜਿਹੜੀਆਂ ਕਿ ਮੈਚੁਰ ਐਗਸ ਨਹੀਂ ਬਣਾਉਂਦੀਆਂ, ਔਰ ਫਿਰ ਬੱਚਿਆਂ ਨੂੰ ਮੈਂਸਿਸ ਦੀ ਪ੍ਰੋਬਲਮ ਆ ਜਾਂਦੀ ਹੈ ਯੰਗ ਏਜ ਦੇ ਵਿੱਚ। ਈਵਨ ਇੱਥੇ ਇਹ ਵੀ ਦੇਖਿਆ ਮੈਂ ਕਈ ਵਾਰੀ, ਇੱਕ ਵਾਰੀ ਮੈਂਸਿਸ ਆਉਣ ਤੋਂ ਬਾਅਦ ਤਿੰਨ ਤਿੰਨ ਚਾਰ ਚਾਰ ਮਹੀਨੇ, ਚਲੋ ਕਈ ਵਾਰੀ ਨੋਰਮਲ ਵੀ ਹੁੰਦਾ, ਪਰ ਕਈ ਵਾਰੀ ਵਨ ਵਨ ਈਅਰ ਤੱਕ ਮੈਂਸਟਰੂਏਟ ਨਹੀਂ ਕਰਦੀਆਂ ਕੁੜੀਆਂ। ਔਰ ਫਿਰ ਇਹੀ ਜਿਹੜੀ ਜਦੋਂ ਉਹਨਾਂ ਦੇ ਮਦਰ ਫਾਦਰ ਨਹੀਂ ਉਹਨਾਂ ਨੂੰ ਟਾਈਮਲੀ ਦਿਖਾਉਂਦੇ, ਤਾਂ ਫਿਰ ਜਦੋਂ ਜ਼ਿਆਦਾ ਯੰਗ ਏਜ ਵਿੱਚ ਜਾਂਦੀਆਂ ਤੇ ਇਹਨਾਂ ਨੂੰ ਜ਼ਿਆਦਾ ਕੰਪਲੀਕੇਸ਼ਨ ਹੋ ਜਾਂਦੀਆਂ ਨੇ, ਜਿਹਦੇ ਨਾਲ ਜਿਹੜੇ ਚਿਹਰੇ 'ਤੇ ਵਾਲ ਆਉਣੇ ਸਟਾਰਟ ਹੋ ਜਾਂਦੇ ਨੇ, ਕਈ ਵਾਰੀ ਥਾਇਰਾਇਡ ਦੀਆਂ ਪ੍ਰੋਬਲਮਸ ਵੀ ਆ ਜਾਂਦੀਆਂ, ਨਾਲ ਪ੍ਰੋਲੈਕਟਿਨ ਲੈਵਲ ਦਾ ਵੀ ਵੱਧ ਜਾਂਦੇ ਆ, ਅਤੇ ਸਮਟਾਈਮਸ ਇਹ ਪੇਸ਼ੈਂਟ ਜਿਹੜੇ ਡਾਇਬਟਿਕ ਵੀ ਹੋ ਸਕਦੇ ਆ। ਅਤੇ ਇਹਨਾਂ ਨੂੰ ਰੂਟੀਨ ਜਿਹੜੀ ਆ ਚੈੱਕਅਪ ਬਹੁਤ ਜ਼ਰੂਰੀ ਹੈ ਇਹਨਾਂ ਕੁੜੀਆਂ ਦੇ ਵਿੱਚ। ਇਸ ਇਹਨਾਂ ਇਸ ਚੀਜ਼ ਨੂੰ ਰੋਕਣ ਦੇ ਵਾਸਤੇ ਮਦਰ ਫਾਦਰ ਨੂੰ ਵੀ ਅਵੇਅਰ ਹੋਣਾ ਚਾਹੀਦਾ ਕਿ ਉਹਨਾਂ ਦਾ ਬੱਚਾ ਮੋਟਾ ਤਾਂ ਨਹੀਂ ਹੋ ਰਿਹਾ, ਜਾਂ ਕੋਈ ਮਦਰ ਨੂੰ ਵੀ ਧਿਆਨ ਰੱਖਣਾ ਚਾਹੀਦਾ ਕੋਈ ਮੈਂਸਟਰੂਅਲ ਪ੍ਰੋਬਲਮ ਤਾਂ ਨਹੀਂ ਹੋ ਰਹੀ ਬੱਚੇ ਨੂੰ, ਜਾਂ ਸਕੂਲ ਦੇ ਵਿੱਚ ਜਿਹੜੀ ਐਜੂਕੇਸ਼ਨ ਆ ਉਹ ਵੀ ਬਹੁਤ ਜ਼ਰੂਰੀ ਆ ਇਹਦੇ ਰਿਲੇਟਡ।
ਤੁਸੀਂ ਹੁਣ ਗੱਲ ਕੀਤੀ ਕਿ ਬਹੁਤ ਸਾਰੀਆਂ ਲੜ- ਲੜਕੀਆਂ ਨੂੰ ਜਿਹੜੀਆਂ ਪੀਰੀਅਡ ਆ ਉਹ ਆਂਦੇ ਆਂਦੇ ਨਹੀਂ ਹੈਗੇ ਨਾ।
ਆਉਂਦੇ ਨਹੀਂ ਹੈਗੇ। ਹਾਂਜੀ ਹਾਂਜੀ।
ਬਹੁਤ ਸਾਰੇ ਇਹੋ ਜਿਹੇ ਪੇਸ਼ੈਂਟ ਵੀ ਮੈਂ ਦੇਖਿਆ, ਕਾਫੀ ਸੁਣਨ ਚ ਆਉਂਦਾ ਹੈ ਕਿ ਪੀਰੀਅਡ ਚੱਲਦੇ ਰੁਕਦੇ ਨਹੀਂ, ਕਿ ਲੌਂਗ ਟਾਈਮ ਵੀ ਚੱਲ।
ਹਾਂਜੀ, ਇਹ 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 ਪੋਲ ਇਹ ਜਿਹੜੀ ਹੈ, ਅਗਰ ਯੰਗ ਏਜ ਦੀ ਗੱਲ ਕਰੋ ਤਾਂ ਇਹ ਪੋਲੀਸਿਸਟਿਕ ਦੇ ਵਿੱਚ ਜ਼ਿਆਦਾ ਕਾਮਨ ਆ। ਕਈ ਵਾਰੀ ਪੀਰੀਅਡ ਆ ਵੀ ਜਾਂਦਾ ਪੇਸ਼ੈਂਟ ਨੂੰ, ਥੋੜ੍ਹਾ ਥੋੜ੍ਹਾ ਆਉਂਦਾ ਰਹਿੰਦਾ, ਪਰ ਉਹ ਮਹੀਨੇ ਮਹੀਨੇ ਚੱਲਦੇ ਰਹਿੰਦੇ ਨੇ, ਜਿਹਦੇ ਨਾਲ ਉਹਨਾਂ ਦਾ ਐਚ ਬੀ ਵਗੈਰਾ ਲੋ ਹੋ ਜਾਂਦਾ। ਇਹ ਵੀ ਇਸ ਦੇ ਨਾਲ ਨਾਲ ਥਾਇਰਾਇਡ ਵੀ ਹੋ ਜਾਂਦਾ, ਥਾਇਰਾਇਡ ਦੇ ਵਿੱਚ ਵੀ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਹੈ।
ਕੀ ਇਹ ਵਜ੍ਹਾ ਵੀ ਰਹਿੰਦੀ ਹੈ ਕਿ ਜਿਹੜੀ ਲੇਡੀ ਆ ਉਹ ਪ੍ਰੈਗਨੈਂਟ ਨਹੀਂ ਹੁੰਦੀ, ਕਿ ਇਹ ਵੀ ਕਾਰਨ ਵੀ ਬਣ ਜਾਂਦਾ ਹੈ?
ਹਾਂਜੀ ਹਾਂਜੀ, ਕੋਈ ਨਾ ਕੋਈ ਤਾਂ ਡਿਜ਼ੀਜ਼ ਹੈ ਜਿਹਦੇ ਨਾਲ ਜਿਹਦਾ ਉਹਦਾ ਹਾਰਮੋਨਲ ਇੰਬੈਲੈਂਸ ਹੋਇਆ ਹੋਇਆ, ਕੋਈ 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 ਨਾ ਕੋਈ ਤਾਂ ਡਿਜ਼ੀਜ਼ ਰਹਿੰਦੀ ਹੈ ਅੰਦਰ।
ਤੇ ਇਹੋ ਜਿਹੇ ਪੇਸ਼ੈਂਟ ਵੀ ਆਈਵੀਐਫ ਕਰਵਾ ਸਕਦਾ ਆ?
ਜ਼ਰੂਰੀ ਨਹੀਂ ਹੈਗਾ। ਨੈਚੁਰਲ ਤਾਂ ਅਗਰ ਤੁਸੀਂ ਅਸੀਂ ਉਹਨਾਂ ਨੂੰ ਦੇਖਿਆ ਜਾਵੇ, ਉਹਨਾਂ ਦੇ ਪ੍ਰੋਪਰ ਹਾਰਮੋਨ ਲੈਵਲ ਸੈੱਟ ਕੀਤਾ ਜਾਵੇ, ਡਿਜ਼ੀਜ਼ ਅੰਦਰ ਕਿਉਂ ਕੀ ਹੈਗੀ ਆ, ਜਾਂ ਕੋਈ ਉਹਨਾਂ ਦੇ ਅੰਦਰ ਐਂਡੋਮੈਟਰੀਅਲ ਪੋਲਿਪ ਵਗੈਰਾ ਨਾ ਹੋਵੇ ਜਾਂ ਕੋਈ ਐਂਡੋਮੈਟਰੀਅਲ ਹਾਈਪਰਪਲੇਜ਼ੀਆ, ਉਸ ਉਹਨਾਂ ਦਾ ਟ੍ਰੀਟਮੈਂਟ ਡਿਫਰੈਂਟ ਹੁੰਦਾ। ਜ਼ਰੂਰੀ ਨਹੀਂ ਆਈਵੀਐਫ ਨਾਲ, ਨਾਰਮਲ ਤੁਸੀਂ ਟ੍ਰੀਟਮੈਂਟ ਨਾਲ ਵੀ ਠੀਕ ਹੋ ਸਕਦੀ ਹੈ।
ਡਾਕਟਰ ਸਾਹਿਬ, ਆਈਵੀਐਫ ਲੋਕਾਂ ਦੇ ਵਿੱਚ ਬੜਾ ਵਿਚਾਰਧਾਰਾ ਹੈ ਕਿ ਬੜਾ ਮਹਿੰਗਾ ਇਲਾਜ ਹੈ, ਬੜਾ ਕੋਸਟਲੀ ਹੈ, ਸਾਡੇ ਆਮ ਬਸ- ਬੰਦੇ ਤੋਂ ਬਾਹਰ ਹੋ ਜਾਂਦਾ। ਕਈ ਵਾਰੀ ਕੋਈ ਪੇਸ਼ੈਂਟ ਤੋਂ ਤੁਹਾਡੇ ਕੋਲ ਇਦਾਂ ਦਾ ਆਉਂਦਾ ਹੈ ਜਿਹਦੀ ਜੇਬ ਅਲਾਉ ਨਹੀਂ ਕਰਦੀ, ਲੇਕਿਨ ਉਹ ਚਾਹੁੰਦਾ ਕਿ ਉਹਦੇ ਘਰ ਵੀ ਬੇਬੀ ਹੋਵੇ, ਉਹਦੇ ਘਰ ਵੀ ਇੱਕ ਖੁਸ਼ੀ ਹੋਵੇ। ਕਿ ਤੁਹਾਡੇ ਵੱਲੋਂ ਕੋਈ ਇਦਾਂ ਦਾ ਹੈ, ਉਹਦੀ ਹੈਲਪ ਕੀਤੀ ਜਾ ਸਕਦੀ ਹੈ ਕਿ ਕੋਈ ਪੇਸ਼ੈਂਟ ਆਵੇ, ਗਰੀਬ ਹੋਵੇ ਤੇ ਉਹ ਆਈਵੀਐਫ ਥਰੂ ਬੱਚਾ ਅਡਾਪਟ ਕਰਨਾ, ਬੱਚਾ ਲੈਣਾ ਚਾਹੁੰਦਾ ਹੋਵੇ ਤੇ ਉਹ ਬੱਚਾ ਕਰ ਸਕਦਾ ਆਪਣੇ ਘਰ ਦੇ ਵਿੱਚ?
ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪਏਗਾ ਵੀ ਉਹਦੇ ਵਿੱਚ ਜਿਹੜੀ ਆ ਪ੍ਰੋਬਲਮ ਕੀ ਆ, ਪੇਸ਼ੈਂਟ ਦੇ ਵਿੱਚ ਮ, ਕਿੱਥੇ ਪ੍ਰੋਬਲਮ ਆ ਰਹੀ ਹੈ, ਉਹਨੂੰ ਬੱਚਾ ਕਿਉਂ ਨਹੀਂ ਹੋ ਰਿਹਾ। ਸਮ ਟਾਈਮਸ ਕੀ ਹੁੰਦਾ ਹੈਗਾ ਤੇ ਜਿਹੜੀ ਪ੍ਰੋਬਲਮ ਸਾਨੂੰ ਜਦੋਂ ਅਸੀਂ ਇਵੈਲੂਏਟ ਕਰਦੇ ਹਾਂ ਤੇ ਕਈ ਜਿਹੜੀਆਂ ਪ੍ਰੋਬਲਮ ਨੇ ਉਹ ਮੈਡੀਕਲ ਟ੍ਰੀਟਮੈਂਟ ਦੇ ਨਾਲ ਸੋਲਵ ਹੋ ਸਕਦੀਆਂ ਨੇ। ਅਗਰ ਉਹਨਾਂ ਦੀ ਪ੍ਰੋਬਲਮ ਮੈਡੀਕਲ ਟ੍ਰੀਟਮੈਂਟ ਨਾਲ ਸੋਲਵ ਨਹੀਂ ਹੋ ਰਹੀ, then ਅਸੀਂ ਉਹਨਾਂ ਨੂੰ ਚਲੋ ਅਗਰ ਆਈਵੀਐਫ ਸੁਜੈਸਟ ਕਰਦੇ ਹਾਂ ਤਾਂ ਅਸੀਂ ਸਾਡੀਆਂ ਕੁਝ ਆਰਗੇਨਾਈਜੇਸ਼ਨਸ ਹੈਗੀਆਂ ਨੇ, ਐਨਜੀਓਸ, ਜਿਹਨਾਂ ਜਿਹੜੀਆਂ ਹੈਲਪ ਕਰਦੀਆਂ ਨੇ, ਤਾਂ ਜਿਹੜੀ ਕੋਈ ਪੂਅਰ ਪੇਸ਼ੈਂਟ ਆ ਅਸੀਂ ਉਹਦੀ ਹੈਲਪ ਕਰ ਸਕਦੇ ਹਾਂ।
ਕਈ ਦਵਾਈਆਂ ਜਿਹੜੀਆਂ ਬਾਹਰੋਂ ਉਹਦੇ ਡਾਕਟਰਾਂ ਕੋਲੋਂ ਤੁਰੇ ਜਾਂਦੇ, ਰੋਡਾਂ ਤੇ ਬੈਠੇ ਨੇ, ਉਹਨਾਂ ਕੋਲੋਂ ਲੈ ਕੇ ਖਾ ਲੈਂਦੇ ਨੇ, ਉਹ ਹੋਰ ਕਮ- ਜ਼ਿਆਦਾ ਆਪਣੇ ਆਪ ਨੂੰ ਹੋਰ ਬਿਮਾਰ ਕਰ ਲੈਂਦੇ ਨੇ, ਹੋਰ ਉਹਨਾਂ ਦੇ ਅੰਦਰ ਵੀਕਨੈਸ ਆ ਜਾਂਦੀ ਹੈ, ਜਿਹਦੇ ਕਰਕੇ ਅ, ਜਿਹੜੀ ਉਹਦੇ ਅੰਦਰ ਵੀ ਜਿਹੜੀ ਆ ਸ਼ੁਕਰਾਣੂ ਬਣਨੇ ਜਿਹੜੇ ਨਹੀਂ ਨਹੀਂ ਬਣਦੇ। ਕੀ ਵਜ੍ਹਾ ਰਹਿੰਦੀ ਹੈ ਕਿ ਇਹੋ ਜਿਹੇ ਲੋਕ ਜਿਹੜੇ ਨੇ, ਉਹਨਾਂ ਦਾ ਕੀ ਇਲਾਜ ਹੈ? ਜਿਹੜੇ ਇੱਦਾਂ ਬਾਹਰੋਂ ਦਵਾਈਆਂ ਖਾਂਦੇ ਨੇ, ਕਿਵੇਂ ਉਹ ਦਵਾਈਆਂ ਖਾਣ, ਕੀ ਉਹ ਅੱਗੇ ਆਪਣੀ ਸਹੀ ਢੰਗ ਨਾਲ ਉਹ ਆਪਣੀ ਟ੍ਰੀਟਮੈਂਟ ਕਰਾਉਣ?
ਜਦੋਂ ਕੋਈ ਵੀ ਸਾਨੂੰ ਕਪਲ ਮਿਲਦਾ ਹੈਗਾ ਤਾਂ ਉਹਦੇ ਵਿੱਚ ਮੇਲ ਦੇ ਵਿੱਚ ਪ੍ਰੋਬਲਮ ਹੋ ਸਕਦੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਆ ਅੱਜ ਕੱਲ੍ਹ ਅਗਰ ਅਸੀਂ ਯੰਗ ਜਨਰੇਸ਼ਨਸ ਦੀ ਵੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਕਾਮਨ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਨੇ ਇਰੈਕਟਾਈਲ ਡਿਸਫੰਕਸ਼ਨਸ, ਇੱਕ ਮੈਡੀਕਲ ਜਿਹੜੀਆਂ ਮੇਲ ਦੇ ਸੈਕਸ਼ੂਅਲੀ ਰਿਲੇਟਡ ਜਿਹੜੀਆਂ ਪ੍ਰੋਬਲਮਸ ਹੈਗੀਆਂ, ਜਾਂ ਉਹਨਾਂ ਦੇ ਵਿੱਚ ਕੋਈ ਫੋਬੀਆਜ਼ ਹੋ ਸਕਦੇ ਨੇ, ਜਾਂ ਕੋਈ ਉਹਨਾਂ ਨੂੰ ਜਿਹੜੀ ਡਿਪਰੈਸ਼ਨ ਵਗੈਰਾ ਜਾਂ ਸਾਈਕੋਜੈਨਿਕ ਕਾਜ਼ ਹੋ ਸਕਦਾ, ਜਾਂ ਕੋਈ ਉਹਨਾਂ ਦੇ ਵਿੱਚ ਸੈਕਸ਼ੂਅਲ ਪਰਵਰਸ਼ਨਸ ਹੋ ਸਕਦੀਆਂ ਨੇ। ਇਹ ਜਿਹੜੀਆਂ ਨੇ, ਇਹਨਾਂ ਸਾਰਿਆਂ ਨੂੰ ਆਪਾਂ ਸਾਡੇ ਐਕਸਪਰਟ ਟੀਮ ਆਫ ਡਾਕਟਰਸ ਨੇ ਇੱਥੇ ਹਸਪੀਟਲ ਦੇ ਵਿੱਚ ਅਵੇਲੇਬਲ, ਤੇ ਉਹ ਆਪਣੀ ਪ੍ਰੋਪਰ ਜਿਹੜੀ ਕੰਸਲਟੇਸ਼ਨ ਆ ਉਹ ਇੱਥੇ ਲੈ ਸਕਦੇ ਨੇ ਆ ਕੇ। ਬਾਕੀ ਆਮ ਤੌਰ ਤੇ ਦੇਖਿਆ ਜਾਂਦਾ, ਜਿੱਦਾਂ ਆਪਾਂ ਤੁਸੀਂ ਇੱਕ ਜਨਰਲ ਜਿਹੀ ਟਰਮ ਆਪਾਂ ਦੇਖਦੇ ਹਾਂ ਵੀ ਅਮ, ਅਮ, ਤੁਸੀਂ ਈਵਨ ਬੱਸਿਸ ਦੇ ਉੱਤੇ ਵੀ ਲਿਖੀ ਹੁੰਦੀ ਆ ਜਾਂ ਪੇਂਟਿੰਗਸ ਦੇ ਉੱਤੇ ਉਹਨਾਂ ਨੇ ਵੀ ਮਰਦਾਨਾ ਕਮਜ਼ੋਰੀ ਵਾਲੇ ਆ ਕਿ ਸਾਨੂੰ ਮਿਲੋ। ਇਹਨਾਂ ਨੂੰ ਕੁਐਕਸ ਵਗੈਰਾ ਨੂੰ ਮਿਲਣ ਦੀ ਜ਼ਰੂਰਤ ਨਹੀਂ ਵੀ ਇਹ ਜ਼ਿਆਦਾ ਲੋਕ ਜਿਹੜੇ ਜਿੱਦਾਂ ਬੱਸ ਅੱਡਿਆਂ 'ਤੇ ਘੁੰਮਦੇ ਰਹਿੰਦੇ ਆ ਜਾਂ ਕੁਛ ਹੋਰ, ਮਤਲਬ ਲਾਈਕ ਜਿਹੜੇ ਸੋ ਕਾਲਡ ਡਾਕਟਰਸ ਬਟ ਉਹ ਡਾਕਟਰਸ ਨਹੀਂ ਹੁੰਦੇ, ਉਹਨਾਂ ਕੋਲ ਜਾਂਦੇ ਆ ਤੇ ਆਪਣੀ ਪ੍ਰੋਬਲਮ ਵਧਾ ਲੈਂਦੇ ਆ। ਉਹ ਸਾਨੂੰ ਇੱਥੇ ਆ ਕੇ ਸਾਡੇ ਹਸਪੀਟਲ ਦੇ ਵਿੱਚ ਐਕਸਪਰਟ ਟੀਮ ਆਫ ਡਾਕਟਰਸ ਨੂੰ ਮਿਲ ਸਕਦੇ ਆ ਤੇ ਆਪਣੇ ਕੋਲ ਹਰ ਇਲਾਜ ਦਾ ਜਿਹੜਾ ਹਰ ਬਿਮਾਰੀ ਦਾ ਇਲਾਜ ਆ ਉਹ ਅਸੀਂ ਕਰਦੇ ਆ ਇੱਥੇ।
ਡਾਕਟਰ ਸਾਹਿਬ, ਬਹੁਤ ਸਾਰੇ ਜਦੋਂ ਪੇਸ਼ੈਂਟ ਆਉਂਦੇ ਨੇ ਤੁਹਾਡੇ ਕੋਲ ਆਈਵੀਐਫ ਕਰਾਉਣ ਲਈ, ਜਦੋਂ ਕੋਈ ਦੂਰ ਤੋਂ ਆਉਂਦਾ ਹੈ ਪੇਸ਼ੈਂਟ, ਆਊਟ ਆਫ ਸਟੇਟ ਆਉਂਦਾ ਹੈ ਜਾਂ ਫਿਰ ਤੁਸੀਂ ਕਹਿੰਦੇ ਅਹ, ਹੋਰ ਆਊਟ ਆਫ ਡਿਸਟ੍ਰਿਕਟ ਤੋਂ ਆਉਂਦਾ ਹੈ, ਉਹਦੀ ਕੋਈ ਰਹਿਣ ਦੇ ਲਈ, ਖਾਣ ਪੀਣ ਦੇ ਲਈ ਕੋਈ ਇੱਥੇ ਤੁਹਾਡਾ ਬੰਦੋਬਸਤ ਹੈ ਕਿ ਉਹਨੂੰ ਇਹ ਨਾ ਹੋਵੇ ਵੀ ਮੈਂ ਜਾਵਾਂ ਤੇ ਮੈਂ ਹਰਾਸ਼ ਹੋਵਾਂ, ਟ੍ਰੀਟਮੈਂਟ ਤਾਂ ਜ਼ਰੂਰ ਚੱਲੇ ਲੇਕਿਨ ਉਹਦੇ ਨਾਲ ਉਹ ਹੋਰ ਫੈਮਿਲੀ ਮੈਂਬਰ ਵੀ ਉਹ ਹਰਾਸ਼ ਹੋਣਾ ਹੋਣ, ਉਹਦੇ ਲਈ ਕੋਈ ਇੱਦਾਂ ਦਾ ਪ੍ਰਬੰਧ ਹੈ?
ਸਾਡੇ ਕੋਲ ਜਿਹੜੇ ਪੇਸ਼ੈਂਟਸ ਆ, ਕਾਫੀ ਜਿਹੜੇ ਬਾਹਰੋਂ ਆਉਂਦੇ ਨੇ, ਉਹ ਸਟੇ ਵੀ ਕਰਦੇ ਪਏ ਨੇ ਹਸਪੀਟਲ ਦੇ ਵਿੱਚ ਹੀ। ਰੂਮਸ ਅੰਦਰ ਸਾਡੇ ਕੋਲ ਅਵੇਲੇਬਲ ਨੇ ਅਤੇ ਕੈਂਟੀਨ ਦੇ ਵਿੱਚ ਵੀ ਉਹਨਾਂ ਨੂੰ ਬ੍ਰੇਕਫਾਸਟ, ਲੰਚ, ਡਿਨਰ ਜਾਂ ਹੋਰ ਵੀ ਕੋਈ ਚੀਜ਼ ਚਾਹੀਦੀ ਆ, ਉਹ ਇੱਥੇ ਮਿਲ ਜਾਂਦੀ। ਉਹ ਇੱਥੇ ਆ ਕੇ ਰਹਿੰਦੇ ਆ ਅਤੇ ਸਾਰਾ ਕੁਛ ਅਸੀਂ ਡਾਈਟ ਵਗੈਰਾ ਉੱਥੋਂ ਪ੍ਰੋਵਾਈਡ ਕਰ ਦਿੰਦੇ ਹਾਂ ਉਹਨਾਂ ਨੂੰ।
ਤੇ ਡਾਕਟਰ ਸਾਹਿਬ, ਫਿਰ ਜੇ ਕਿਸੇ ਨੇ ਆਉਣਾ ਹੋਵੇ, ਤੁਹਾਡਾ ਕੀ ਐਡਰੈਸ ਹੈ, ਕੀ ਕੰਟੈਕਟਸ ਹੈ, ਕਿੱਥੇ ਤੁਹਾਨੂੰ ਮਿਲਣਾ ਹੋਵੇ ਤੇ ਕੀ ਬੰਦੇ ਨੇ ਆਉਣਾ, ਕਿਵੇਂ ਆਵੇ ਉਹ?
ਸਾਡਾ ਜਿਹੜਾ ਹਸਪੀਟਲ ਹੈਗਾ, ਇਹ ਹਾਈਵੇ ਦੇ ਉੱਤੇ ਹੈਗਾ। ਜਿੱਦਾਂ ਤੁਹਾਨੂੰ ਪਤਾ ਹੀ, ਹਸਪੀਟਲ ਦਾ ਨਾਮ ਰਮਨਪ੍ਰੀਤ ਹਸਪੀਟਲ ਹੈ ਅਤੇ ਇੱਥੇ ਜਿਹੜੀ ਚੰਡੀਗੜ੍ਹ ਨੂੰ ਰੋਡ ਜਾਂਦੀ ਆ, ਸਾਡੇ ਮਤਲਬ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ, ਗੜ੍ਹਸ਼ੰਕਰ ਪਲੇਸ ਦਾ ਨਾਮ ਹੈ। ਅਤੇ ਬਾਕੀ ਜਿਹੜੀ ਇੱਧਰੋਂ ਚੰਡੀਗੜ੍ਹ ਨੂੰ ਰੋਡ ਜਾਂਦੀ ਹੈ, ਬਿਲਕੁਲ ਹਾਈਵੇ ਦੇ ਉੱਤੇ, ਇੱਥੇ ਬੱਸ ਵੀ ਰੁਕਦੀ ਆ। ਈਵਨ ਜੰਮੂ ਵਾਲੇ ਪੇਸ਼ੈਂਟ ਨੂੰ ਵੀ ਬਹੁਤ ਵਧੀਆ ਅਤੇ ਹਿਮਾਚਲ ਵਗੈਰਾ ਵੀ ਨੇੜੇ ਪੈਂਦੇ ਆ ਸਾਨੂੰ, ਇਹ ਬਿਲਕੁਲ ਇੱਥੇ।
ਬਿਲਕੁਲ, ਮਤਲਬ ਜਿਹੜਾ ਗੜ੍ਹਸ਼ੰਕਰ ਟੂ ਨਵਾਂ ਸ਼ਹਿਰ ਜਾਂ ਗੜ੍ਹਸ਼ੰਕਰ ਟੂ ਔਨ ਰੋਡ ਹੈ, ਰਿਕਸ਼ਾ ਵੀ ਮਿਲ ਸਕਦਾ ਆਰਾਮ ਨਾਲ, ਆਟੋ ਰਿਕਸ਼ਾ ਕੁਛ ਇੱਧਰ ਨੂੰ ਮਤਲਬ।
ਨੇੜੇ, ਹਾਂਜੀ, ਬਿਲਕੁਲ ਹਾਈਵੇ ਤੇ ਹੋਸਪਿਟਲ ਆ, ਉਹਨਾਂ ਨੂੰ ਗਲੀਆਂ 'ਚ ਘੁੰਮਣਾ। ਹਾਂਜੀ ਹਾਂਜੀ, ਨਹੀਂ ਸਾਨੂੰ ਉਹ ਕਾਲ ਕਰ ਸਕਦੇ, ਅਸੀਂ ਉਹਨਾਂ ਨੂੰ ਲੈ ਕੇ ਆ ਸਕਦੇ ਐਂਬੂਲੈਂਸ।
ਓਕੇ, ਇਨ ਕੇਸ ਇਹ ਵੀ ਤੁਹਾਡੀ ਫੈਸਿਲਿਟੀ ਹੈਗੀ ਆ ਵੀ ਜੇ ਕਿਸੇ ਪੇਸ਼ੈਂਟ ਉੱਥੇ ਆ ਜਾਂਦਾ ਹੈ ਤੇ ਤੁਹਾਨੂੰ ਕਾਲ ਕਰਦਾ ਆ ਤੇ ਤੁਸੀਂ ਉਹਨਾਂ ਤੱਕ ਰਿਸੀਵ ਕਰਦੇ ਹੋ।
ਹਾਂਜੀ, ਜੇ ਕਿਸੇ ਕਾਲ ਕਰਦਾ, ਹਾਂਜੀ, ਅਸੀਂ ਲੈ ਕੇ ਆਵਾਂ, ਪਿਕ ਕਰ ਸਕਦੇ ਅਸੀਂ।